ਹਾਂਜੀ ਕਿਸਾਨ ਭਰਾਵੋ ਤੇ ਪੰਜਾਬੀ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਜਿਹੜਾ 2 ਮਾਰਚ ਵਾਲਾ ਕੈਂਪ ਸੀਗਾ, ਸੰਗਤਪੁਰਾ ਨਰਸਰੀ ਫਾਰਮ ਦੇ ਉੱਤੇ ਲਾਇਆ ਸੀ, ਜਿਹੜੇ ਬਾਈ ਪੈਸਟੀਸਾਈਡ ਦੀ ਦੁਕਾਨ ਵੀ ਕਰਦੇ ਨੇ। ਇੱਕ ਮੇਰਾ ਵੀਰ ਪੈਸਟੀਸਾਈਡ ਵਾਲਾ ਹੋਰ ਵੀ ਹੈਗਾ, ਮੈਂ ਬਾਈ ਹੁਸ਼ਿਆਰ ਸਿੰਘ ਸ਼ਾਇਦ, ਬਾਈ ਜੀ ਆ ਖੜੇ ਨੇਗੇ। ਤੇ ਇਹ ਵੀ ਇਹਨਾਂ ਦੀ ਲਹਿਰਿਆ ਦੁਕਾਨ। ਜੇ ਕੋਈ ਨੇੜੇ ਤੇੜੇ ਵਾਲਾ ਮੇਰਾ ਵੀਰ ਕੋਈ ਦਵਾਈ, ਜ਼ਿਮੀਂਦਾਰ ਭਰਾ ਨੇਗੇ, ਕਿਸੇ ਨੂੰ ਲੋੜ ਹੁੰਦੀ ਹੈਗੀ ਸਸਤੀ ਸਹੀ ਰੇਟਾਂ ਤੇ, ਜਿਹੜੇ ਵਾਜਬ ਰੇਟਾਂ ਤੇ ਇਹ ਦਵਾਈ ਉਪਲਬਧ ਵੀ ਕਰਾ ਦਿੰਦੇ ਨੇ। ਜੇ ਇਹਨਾਂ ਨਾਲ ਤੁਸੀਂ ਕੋਈ ਇਹਨਾਂ ਦੇ ਖਾਤੇ 'ਚ ਪੈਸੇ ਪੂਸੇ ਪਹਿਲਾਂ ਟ੍ਰਾਂਸਫਰ ਕਰਦੇ ਹੋ, ਤਾਂ ਜਿਹੜੀਆਂ ਅਸੀਂ ਦਵਾਈਆਂ ਦੱਸਦੇ ਹਾਂ, ਇਹ ਤੁਹਾਨੂੰ ਮੰਗਾ ਕੇ ਉੱਥੇ ਦੇ ਵੀ ਸਕਦੇ ਨੇਗੇ। ਗੱਲ ਕਰ ਰਹੇ ਹਾਂਗੇ ਆਪਾਂ ਨਰਸਰੀ ਫਾਰਮ ਦੇ ਉੱਤੇ ਬਾਈ ਅਵਤਾਰ ਹੋਰਾਂ ਦੇ ਖੜੇ ਆਂਗੇ। ਜਿਹੜੀਆਂ ਆਹ ਵੈਰਾਈਟੀਆਂ ਨੇਗੀਆਂ, ਮੇਰਾ ਖਿਆਲ ਆ 33 ਨੰਬਰ CH27 ਆ। ਆਹ ਨਾਲ ਅਲਸੀ ਦੇ ਵਿੱਚ ਖੜੇ ਆਂਗੇ। ਉਧਰ ਤੁਸੀਂ ਦੇਖ ਸਕਦੇ ਹੋਗੇ ਵੀ ਆਪਣਾ ਲਸਣ ਵਗੈਰਾ ਗਾ ਜਾਂ ਜਿਹੜੇ ਫੁੱਲ ਆ ਉਹ ਲੱਗੇ ਹੋਏ ਤੁਹਾਨੂੰ। ਬੇਲਾਂ ਨੇ ਜਿਹੜੀਆਂ ਟਰੇਆਂ ਦੇ ਵਿੱਚ ਹਰ ਤਰ੍ਹਾਂ ਦੀਆਂ ਤਿਆਰ ਨੇ। ਮੇਰਾ ਕਹਿਣ ਦਾ ਭਾਵ ਆਪਾਂ ਕਿਸੇ ਦੀ ਐਡਵਰਟਾਈਜ਼ਮੈਂਟ ਨਹੀਂ ਹੈਗੀ, ਇਹ ਕਿਸਾਨ ਵੀਰ ਨੇ, ਆਪਣੇ ਜ਼ਿਮੀਂਦਾਰਾਂ ਦੇ ਮੁੰਡੇ ਨੇ ਜਿਨ੍ਹਾਂ ਨੇ ਕੰਮ ਸਟਾਰਟ ਕੀਤਾ ਹੋਇਆਗਾ। ਇਹੋ ਜਿਹੇ ਲੋਕਾਂ ਦੀ ਹੈਲਪ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ? ਜਿਹੜੀਆਂ ਆਹ ਚੀਜ਼ਾਂ ਇਹਨਾਂ ਦੀਆਂ ਬੀਜੀਆਂ ਹੋਈਆਂ ਨੇ, ਇਹ ਹੋਰ ਕੰਮ ਲਈ ਫੇਰ ਉਤਸ਼ਾਹ ਇਹਨਾਂ ਦਾ ਵਧੂਗਾ ਜੇ ਆਪਾਂ ਇਹਨਾਂ ਦੀ ਇਹ ਚੀਜ਼ ਇਹਨਾਂ ਦੀ ਵਿਕਰੀ ਕਰਾਵਾਂਗੇ। ਲੋੜ ਹਰ ਇੱਕ ਕਿਸਾਨ ਨੂੰ ਆ, ਹਰ ਇੱਕ ਚੀਜ਼ ਚਾਹੀਦੀ ਆ, ਹਰ ਇੱਕ ਬੀਜ ਚਾਹੀਦਾ, ਪਰ ਜੇ ਆਪਾਂ ਸਹੀ ਬੰਦੇ ਨੂੰ ਚੂਜ਼ ਕਰ ਲਈਏ ਤਾਂ ਜਿਹੜਾ ਉਹਦਾ ਵੀ ਹੌਸਲਾ ਵੱਧਦਾ ਗਾ, ਨਵਾਂ ਕੰਮ ਕਰਨ ਦਾ ਜਿਹੜਾ ਉਹਨਾਂ ਦਾ ਹੁਨਰ ਆ ਹੋਰ ਵੀ ਜ਼ਿਆਦਾ ਵਧੀਆ ਨਿਖਰ ਕੇ ਆਉਂਦਾ ਗਾ, ਜਦੋਂ ਤੁਹਾਨੂੰ ਜਿਹੜੀਆਂ ਚੀਜ਼ਾਂ ਨੇ ਉਹ ਵਧੀਆ ਦੇਣਗੇ। ਮਾਰਚ 2 ਹੋ ਚੁੱਕਿਆ, ਬਾਈ ਹੋਰਾਂ ਨੇ ਪਾਣੀ ਦੀ ਕਿੱਲਤ ਲਾ ਰੱਖੀ ਹੈ ਵੀ ਨਾ ਵਧੇ। ਕਹਿਣ ਦਾ ਭਾਵ ਹੁਣ ਆਲੂ ਆ ਜਿਹੜਾ ਪੱਟਿਆ ਜਾ ਚੁੱਕਿਆ ਗਾ, ਜਿਹੜਾ ਮਿਰਚਾਂ ਦੀ ਪਨੀਰੀ ਲੈਣਾ ਚਾਹੁੰਦਾ ਗਾ ਮਿਰਚ ਲੈ ਸਕਦਾ, ਗੋਭੀ ਦੀ ਪਨੀਰੀ ਲੈਣਾ ਚਾਹੁੰਦਾ ਗੋਭੀ ਤਿਆਰ ਆ, ਕੋਈ ਕੱਦੂ, ਪੇਠਾ, ਤੋਰੀ, ਖਰਬੂਜਾ, ਜਿਹੜੀ ਵੀ ਤਰ੍ਹਾਂ ਦੀ ਕੋਈ ਬੇਲ ਲੈਣੀ ਚਾਹੁੰਦਾ ਉਹ ਸੰਗਤਪੁਰਾ ਨਰਸਰੀ ਫਾਰਮ ਤੋਂ ਆ ਕੇ ਤੁਸੀਂ ਇੱਥੇ ਵਿਜ਼ਿਟ ਕਰੋ ਤੇ ਦੇਖ ਕੇ ਮਨ ਭਾਉਂਦੀ ਚੀਜ਼ ਜਿਹੜੀ ਤੁਸੀਂ ਇੱਥੇ ਲਿਜਾ ਸਕਦੇ ਹੋ। ਅੱਜ ਕੈਂਪ ਲਾਇਆ ਸੀ ਆ, ਕੁਝ ਮੇਰੇ ਵੀਰ ਇੱਥੇ ਆਏ ਨੇਗੇ ਅੱਜ, ਤਾਂ ਜਿਹੜੀ ਇਹਨਾਂ ਦੀ ਹੈਲਪ ਆਪਾਂ ਇਸ ਤਰੀਕੇ ਦੇ ਨਾਲ ਕਰ ਸਕਦੇ ਹਾਂ ਤਾਂ ਕਿ ਅੱਗੇ ਤੋਂ ਇਹ ਜਿਹੜਾ ਚੀਜ਼ਾਂ ਨੇ ਹੋਰ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਧਰਤੀ ਤੇ ਪੈਦਾ ਕਰਨ ਤੇ ਆਪਣੇ ਵਰਗਿਆਂ ਨੂੰ ਜਿਹੜੀਆਂ ਇਹ ਨਵੀਆਂ-ਨਵੀਆਂ ਵੈਰਾਈਟੀਆਂ ਤਿਆਰ ਕਰਕੇ ਦੇਣ। ਧੰਨਵਾਦ।